ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਦਾਸ ਦਾ ਨਾਮ ਕੁਲਤਾਰ ਸਿੰਘ ਸੰਧਵਾਂ ਹੈ ਜੀ। ਮੈਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦਾ ਸੀਨੀਅਰ ਵਾਈਸ ਪ੍ਰਧਾਨ ਹਾਂ ਔਰ ਸਾਡੀ ਸੁਸਾਇਟੀ ਪਿਛਲੇ 6-7 ਸਾਲ ਤੋਂ ਮੈਡੀਕਲ ਕਾਲਜ ਫਰੀਦਕੋਟ ਔਰ ਸਾਰੇ ਪੰਜਾਬ ਦੇ ਵਿੱਚ ਗਰੀਬ ਕੈਂਸਰ ਦੇ ਮਰੀਜ਼ਾਂ ਦੀ ਸਹਾਇਤਾ ਲਈ ਕੰਮ ਕਰ ਰਹੀ ਹੈ ਜੀ।
ਜਿਹੜਾ ਇੱਕ ਪਿਛਲੇ ਦਿਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਲੋਕ ਰੋਸ ਧਰਨਾ ਲਾ ਰਹੇ ਸੀ ਕੋਟਕਪੂਰਾ ਦੇ ਵਿੱਚ, ਉੱਥੇ ਪੁਲਿਸ ਨੇ ਲਾਠੀਚਾਰਜ ਕੀਤਾ, ਜਿਹਦੇ ਵਿੱਚ ਕਾਫੀ ਬੰਦੇ ਜ਼ਖਮੀ ਵੀ ਹੋ ਗਏ ਸੀਗੇ, ਤੇ ਤੁਸੀਂ ਉਹਨਾਂ ਬਾਰੇ ਕੋਈ ਦੱਸੋਗੇ ਵੀ ਤੁਹਾਡੀ ਸੰਸਥਾ ਨੇ ਉਹਨਾਂ ਦੀ ਕਿੰਨੀ ਕੁ ਹੈਲਪ ਕੀਤੀ ਹੈਗੀ?
ਜਦੋਂ ਲਾਠੀਚਾਰਜ ਦੀ ਖਬਰ ਆਈ ਤਾਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਸਾਰੇ ਸੇਵਾਦਾਰ ਸਿੱਧਾ ਹੀ ਮੈਡੀਕਲ ਕਾਲਜ ਪਹੁੰਚ ਗਏ, ਕਿਉਂਕਿ ਸਾਨੂੰ ਪਤਾ ਸੀ ਵੀ ਜਿਹੜੇ ਉੱਥੇ ਗੋਲੀ ਵੀ ਚੱਲੀ ਹੈ, ਉੱਥੇ ਇਹਨਾਂ ਨੇ ਵਾਟਰ ਕੈਨਨ ਵੀ ਵਰਤੀਆਂ ਔਰ ਬਹੁਤ ਜ਼ਿਆਦਾ ਭਿਆਨਕ ਤਰੀਕੇ ਨਾਲ ਉੱਥੇ ਲਾਠੀਚਾਰਜ ਕੀਤਾ ਗਿਆ। ਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ 6 ਜਿਹੜੇ ਸਿੰਘ ਜਿਹੜੇ ਜ਼ਖਮੀ ਉੱਥੇ ਉਹਨਾਂ ਨੇ ਦਾਖਲ ਹੋਏ ਸੀ ਉਹ ਮਿਲੇ। ਪੁਲਿਸ ਦੇ ਮੁਲਾਜ਼ਮ ਕਾਫੀ ਸੀ ਜੀ, ਜਿਹੜੇ ਦੂਰ ਦੁਰਾਡੇ ਦੇ ਗਰੀਬ ਘਰਾਂ ਦੇ ਸੀਗੇ ਸਾਰੇ। ਅਸੀਂ ਸਾਰਿਆਂ ਦੀ ਖਬਰਸਾਰ ਲਈ ਔਰ ਜਿਹੜੇ ਇਹ ਸਿੰਘ ਜਿਹੜੇ ਜ਼ਖਮੀ ਸੀ ਇਹਨਾਂ ਦੇ ਇਲਾਜ ਲਈ ਰੈੱਡ ਕਰਾਸ ਤੋਂ ਅਸੀਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਖਾਤੇ ਲਈ ਅਸੀਂ ਇਹ ਖਾਤੇ ਲਵਾਤੇ ਸੀ ਸਾਰੇ ਹਰੇਕ ਮਰੀਜ਼ ਦੇ ਕਿ ਇਹਨਾਂ ਦੀ ਜੋ ਵੀ ਦਵਾਈ ਪਾਣੀ, ਜੋ ਬੂਟੀ ਪਾਣੀ ਹੋਣਾ, ਸਾਰਾ ਦਵਾਈ ਉਹ ਸਾਡੇ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਖਾਤੇ ਵਿੱਚੋਂ ਜਾਵੇ। ਲੇਕਿਨ ਸੰਗਤ ਦਾ ਇੰਨਾ ਉਤਸ਼ਾਹ ਸੀ ਕਿ ਲੋਕ ਆਪਦੇ ਦਸਵੰਧ ਲੈ ਕੇ ਉੱਥੇ ਆ ਰਹੇ ਸੀ ਔਰ ਸੁਸਾਇਟੀ ਦਾ ਇੱਕ ਵੀ ਪੈਸਾ ਇਹਨਾਂ ਨੇ ਲੱਗਣ ਨਹੀਂ ਦਿੱਤਾ। ਲੇਕਿਨ ਅਸੀਂ ਇੱਕ ਚੈਨਲ, ਇੱਕ ਜ਼ਰੀਆ ਜ਼ਰੂਰ ਬਣੇ ਕਿ ਇਹਨਾਂ ਦਾ ਇਲਾਜ ਫ੍ਰੀ ਹੋਵੇ ਔਰ ਜਿਹੜੇ ਲੁਧਿਆਣੇ ਜਿਵੇਂ ਅਜੀਤ ਸਿੰਘ ਆ, ਉਹਨਾਂ ਦੀ ਮਾਤਾ ਨੂੰ ਨਗਦ ਮਦਦ ਦੇ ਕੇ ਭੇਜਿਆ ਜਾਂ ਉਹਨਾਂ ਨੂੰ ਕੋਆਰਡੀਨੇਟ ਕਰਾਉਣਾ, ਲੋਕਾਂ ਨੂੰ ਦੱਸਣਾ ਵੀ ਕਿਹੜੇ ਹਸਪਤਾਲ ਜਾਣਾ, ਉਹ ਸਾਰੀ ਸੇਵਾ ਸੁਸਾਇਟੀ ਦੇ ਹਿੱਸੇ ਆਈ।
ਜਿਹੜਾ ਰੁਪਿੰਦਰ ਸਿੰਘ ਦੇ ਉੱਤੇ ਸਰਕਾਰ ਨੇ ਬਲੇਮ ਲਾਇਆ ਵੀ ਕੋਈ ਬਾਹਰੋਂ ਪੈਸੇ ਆਏ ਆ ਤੇ ਵੀ ਇਹ ਕਿਸੇ ਏਜੰਸੀਆਂ ਨਾਲ ਜੁੜਿਆ ਹੋਇਆ ਸੀਗਾ, ਇਹਦੇ ਸੰਬੰਧ ਤੁਹਾਨੂੰ ਕਿਵੇਂ ਪਤਾ ਲੱਗਿਆ ਤੇ ਤੁਸੀਂ ਕਿਵੇਂ ਇਹਨਾਂ ਦੀ ਹੈਲਪ ਕੀਤੀ?
ਉਹ ਜਿਸ ਦਿਨ ਇਹਨਾਂ ਨੂੰ ਘਰੋਂ ਚੱਕਿਆ ਰੁਪਿੰਦਰ ਸਿੰਘ ਹੋਰਾਂ ਨੂੰ, ਤਾਂ ਸਾਨੂੰ ਮੈਡੀਕਲ ਕਾਲਜ ਚੋਂ ਫੋਨ ਆਇਆ ਕਿ ਉੱਥੇ ਇੱਕ ਸਿੰਘ ਆਇਆ ਜਿਹਨੂੰ ਕਿ ਪੁਲਿਸ ਉੱਥੇ ਸਿੱਟ ਕੇ ਚਲੀ ਗਈ ਹੈ। ਪੁਲਿਸ ਵਾਲਿਆਂ ਅਸੀਂ ਜਦੋਂ ਉੱਥੇ ਜਾ ਕੇ ਪਤਾ ਕੀਤਾ ਤਾਂ ਸਾਨੂੰ ਪਤਾ ਲੱਗਿਆ ਵੀ ਇਹਦਾ ਨਾਮ ਰੁਪਿੰਦਰ ਸਿੰਘ ਔਰ ਛੋਟੀ ਪੰਜਗਰਾਈ ਦਾ ਰਹਿਣ ਵਾਲਾ। ਇਹਦੇ ਪਿਤਾ ਜੀ ਨੂੰ, ਭਰਾ ਨੂੰ ਔਰ ਇਹਦੇ ਦੋਸਤਾਂ ਨੂੰ ਮਹਿਣਾ ਪੁਲਿਸ ਨੇ ਚੱਕ ਲਿਆ ਔਰ ਉਹਨਾਂ ਤੇ ਕਾਫੀ ਤਸ਼ੱਦਦ ਹੋ ਰਿਹਾ ਤੇ ਇਹਨੂੰ ਉੱਥੇ ਮੈਡੀਕਲ ਕਾਲਜ ਸਿੱਟ ਗਏ। ਅਸੀਂ ਜਾ ਕੇ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਸਾਰੇ ਮੋਤਬਰ ਬੰਦਿਆਂ ਨੇ ਜਾ ਕੇ ਉਹਦੀ ਉੱਥੇ ਐਡਮਿਸ਼ਨ ਕਰਾਈ ਤੇ ਉਸ ਤੋਂ ਬਾਅਦ ਅਸੀਂ ਫਿਰ ਜਿਵੇਂ ਸਾਰੇ ਮਰੀਜ਼ਾਂ ਦਾ ਕੀਤਾ ਸੀ ਉਸੇ ਤਰ੍ਹਾਂ ਇਹਨਾਂ ਦਾ ਵੀ ਅਸੀਂ ਜਿਹੜਾ ਕੰਟੈਕਟ ਵਗੈਰਾ ਸੀ ਸਿੱਧਾ ਇੰਟਰਨੈਟ ਦੇ ਜ਼ਰੀਏ, WhatsApp ਦੇ ਜ਼ਰੀਏ, Facebook ਦੇ ਜ਼ਰੀਏ ਅਸੀਂ ਫੈਲਾਤਾ ਕਿ ਜਿਹੜੀ ਵੀ ਸੰਗਤ ਇਹਨਾਂ ਦੀ ਮਦਦ ਕਰਨਾ ਚਾਹੁੰਦੀ ਉਹ ਆਵੇ। ਤੇ ਜਿਹੜੇ ਬਾਹਰੋਂ ਇਹਨਾਂ ਨੂੰ ਫੋਨ ਆਇਆ ਉਹ ਉਸੇ ਕੰਟੈਕਸਟ ਦੇ ਵਿੱਚ ਆਏ ਆ, ਉਹ ਉਹਨਾਂ ਦੀ ਮਦਦ ਕਰਨ ਲਈ ਆਏ ਆ, ਨਾ ਕਿ ਕੋਈ ਕਿਸੇ ਤਰ੍ਹਾਂ ਦੀ ਕਿਸੇ ਗਲਤ ਏਜੰਸੀਆਂ ਨੇ ਉਹਨਾਂ ਨੂੰ ਫੋਨ ਕੀਤੇ। ਅਗਰ ਇਸ ਤਰ੍ਹਾਂ ਦਾ ਕਰਨਾ ਹੁੰਦਾ ਤਾਂ ਇਹ 14 ਤਰੀਕ ਤੋਂ ਪਹਿਲਾਂ ਫੋਨ ਆਉਂਦੇ ਜਾਂ 1 ਜੂਨ ਤੋਂ ਪਹਿਲਾਂ ਫੋਨ ਆਉਂਦੇ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ। ਸੋ ਇਹਦੇ ਵਿੱਚ ਇਹ ਬਿਲਕੁਲ ਮਨਘੜਤ ਸਟੋਰੀ ਆ ਪੁਲਿਸ ਦੀ ਔਰ ਇਹ ਗਲਤ ਉਹਨਾਂ ਤੇ ਉਲਟੀ ਪੈ ਰਹੀ ਹੈ।
ਇਹ ਰੁਪਿੰਦਰ ਸਿੰਘ ਉਹਨਾਂ ਦੀ ਮਦਦ ਕਰਨ ਵਾਸਤੇ ਤੁਹਾਡੀ ਸੰਸਥਾ ਨੇ ਇਹਨਾਂ ਦੀ ਕੋਈ ਪੜਤਾਲ ਵਗੈਰਾ ਪਹਿਲਾਂ ਕੀਤੀ?
ਅਸੀਂ ਲੋਕਲ ਪੁੱਛਿਆ ਜੀ ਸਾਰਿਆਂ ਤੋਂ ਵੀ ਇਸ ਵੀ ਕਿਸ ਤਰ੍ਹਾਂ ਦਾ ਪਿਛੋਕੜ ਹੈ ਪਰਿਵਾਰ ਦਾ। ਸਾਨੂੰ ਪਤਾ ਲੱਗਿਆ ਵੀ ਇਹ ਗੋਲੀਆਂ ਵੇਚ ਕੇ, ਜਿਹੜੀਆਂ ਮਿੱਠੀਆਂ ਗੋਲੀਆਂ ਹੁੰਦੀਆਂ, ਟੌਫੀਆਂ ਵੇਚ ਕੇ, ਫੇਰੀ ਲਾ ਕੇ ਪਿੰਡਾਂ ਦੇ ਵਿੱਚ ਕੰਮ ਕਰਦੇ ਆ। ਇਹਦਾ ਫਾਦਰ ਵੀ ਗੁਰਮੁਖ ਬੰਦਾ ਹੈ ਔਰ ਪਿੰਡ ਦੇ ਵਿੱਚ ਬਹੁਤ ਚੰਗੀ ਸ਼ੋਭਾ ਇਹਨਾਂ ਦੀ। ਇੰਨਾ ਕੁ ਸਾਨੂੰ ਪਤਾ ਚੱਲਿਆ ਜੀ।
ਇਹਨਾਂ ਦੀ ਤੁਸੀਂ ਘਰ ਦੇ ਹਾਲਾਤਾਂ ਬਾਰੇ ਵੀ ਕੁਝ ਆਪਣੇ ਲੈਵਲ ਤੇ ਕੋਈ ਚੇਂਜ?
ਬਿਲਕੁਲ, ਅਸੀਂ ਇਹਨਾਂ ਦੇ ਹਾਲਾਤਾਂ ਬਾਰੇ ਅਸੀਂ ਇਹਨਾਂ ਦੇ ਪਿੰਡ ਦੇ ਲੋਕਾਂ ਤੋਂ ਪੁੱਛਿਆ ਜੀ, ਆਸੇ-ਪਾਸੇ ਦੇ ਲੋਕਲ ਹੀ ਅਸੀਂ, ਮੇਰਾ ਪਿੰਡ ਸੰਧਵਾਂ ਹੈ, ਬਾਕੀ ਸਾਡੇ ਸਾਰੇ ਜਿਹੜੇ ਕੋਈ ਚੰਦਬਾਜਾ ਦੇ ਸਾਡੇ ਪ੍ਰਧਾਨ ਜੀ ਨੇ, ਅਸੀਂ ਸਾਰਿਆਂ ਨੇ ਇੱਥੋਂ ਲੋਕਲ ਸਿੰਘਾਂ ਤੋਂ ਪਤਾ ਕਰਕੇ, ਦਲੇਰ ਸਿੰਘ ਡੋੜ ਹੋਰਾਂ ਨੂੰ ਸਾਰਿਆਂ ਨੂੰ ਪੁੱਛ ਕੇ ਅਸੀਂ ਇਹਨਾਂ ਦੇ ਇਲਾਜ ਲਈ ਅਪੀਲ ਪਾਈ ਸੀ ਜੀ। ਔਰ ਗਰੀਬ ਘਰ ਪਰਿਵਾਰ ਹੈ ਜੀ। ਅਗਰ ਇਹਨਾਂ ਕੋਲੇ ਬਾਹਰਲੀਆਂ ਏਜੰਸੀਆਂ ਦੇ ਪੈਸਾ ਆਇਆ ਹੁੰਦਾ ਤਾਂ ਇਹਨਾਂ ਨੇ ਇੱਥੇ ਮੈਡੀਕਲ ਕਾਲਜ ਨਹੀਂ ਰੁਕਣਾ ਸੀ, ਫਿਰ ਇਹਨਾਂ ਨੇ ਸਿੱਧੇ ਆਪ ਹੀ ਅਪੋਲੋ ਜਾ ਕੇ ਇਲਾਜ ਕਰਾਉਣਾ ਸੀ।